ਆਹ ਪਤਾ ਨਹੀਂ ਵੀ ਕਿਹੜੇ ਪਿੰਡ ਦੀ ਵੀਡੀਓ ਆ। ਕਿੱਡਾ ਭੈੜਾ ਐਕਸੀਡੈਂਟ ਹੋ ਗਿਆ ਆਹਮਣੇ ਸਾਹਮਣੇ ਮੋਟਰਸਾਈਕਲਾਂ ਦਾ। ਇਹ ਚੌਦਾਂ ਤਰੀਕ ਦੀ ਇਸੇ ਮਹੀਨੇ ਦੀ ਵੀਡੀਓ ਆ। ਅੱਜ ਅਠਾਰਾਂ ਤਰੀਕ ਆ ਤੇ ਚੌਦਾਂ ਤਰੀਕ ਦੀ ਵੀਡੀਓ ਹੈਗੀ। ਤੇ ਬਹੁਤ ਹੀ ਜ਼ਿਆਦਾ ਭੈੜਾ ਐਕਸੀਡੈਂਟ ਹੋਇਆ ਦੋਨਾਂ ਆਹਮਣੇ ਸਾਹਮਣੇ ਇਹਨਾਂ ਦਾ। ਹੁਣ ਆਪਾਂ ਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ ਵਿਚਾਰਿਆਂ ਕੀ ਹੈਗਾ ਨਾ ਕਿ ਬ- ਵੀ ਜਾਨ ਬਚੀ ਜਾਂ ਨਹੀਂ ਬਚੀ, ਕਿਉਂਕਿ ਹੈਲਮਟ ਦੋਨਾਂ ਤੇ ਹੈ ਨਹੀਂ ਉੱਤੇ। ਜੇ ਹੈਲਮਟ ਹੁੰਦੇ ਉੱਪਰ ਹੈ ਨਾ ਸਿਰ ਦੇ, ਹੋ ਸਕਦਾ ਬਚਾਅ ਹੋ ਜਾਂਦਾ ਸਿਰ ਦਾ, ਮਾੜੀ ਮੋਟੀ ਹੋਰ ਸੱਟ ਫੇਟ ਵੱਜ ਤੇ ਚਲੋ ਸਰ ਜਾਂਦਾ ਨਾ। ਇਸ ਲਈ ਆਪਾਂ ਨੂੰ ਪੁਲਿਸ ਵਾਲੇ ਰਾਹ 'ਚ ਘੇਰਦੇ, ਚਲਾਨ ਕੱਟਦੇ ਆਪਣਾ, ਆਪਾਂ ਨੂੰ ਆਪਾਂ ਲੱਗਦਾ ਗੁੱਸਾ ਤਾਂ ਭੈੜਾ ਲੱਗਦਾ ਨਾ ਵੀ ਸਾਨੂੰ ਐਂ ਕਹਿੰਦੇ ਆ, ਕਰਦੇ ਆ, ਚਲਾਨ ਕੱਟਦੇ ਸਾਡੇ, ਸਾਨੂੰ ਆਪ ਸੇਫਟੀ ਤਾਂ ਪਤਾ ਹੀ ਹੈ ਨਾ। ਪਰ ਆਪਾਂ ਨਹੀਂ ਹੈਲਮਟ ਲੈਂਦੇ, ਆਪਣੀ ਸੇਫਟੀ ਲਈ ਹੁੰਦੇ ਪੁਲਿਸ ਵਾਲੇ ਕਹਿੰਦੇ ਹੈਗੇ, ਕਿਉਂਕਿ ਸਭ ਤੋਂ ਮੇਨ ਚੀਜ਼ ਆਪਣਾ ਸਿਰ ਆਪਣਾ। ਹੋਰ ਸੱਟ ਥਾਂ ਵੱਜ ਗਈ ਕਿਤੇ ਬੰਦਾ ਬਚ ਜਾਂਦਾ, ਚੱਲ ਲੱਤ ਬਾਂਹ ਟੁੱਟ ਜਾਂਦੀ, ਹੋਰ ਮਾੜਾ ਮੋਟਾ ਹੋ ਜਾਂਦਾ, ਉਹਦਾ ਇਲਾਜ ਹੈਗਾ। ਅਤੇ ਸਿਰ ਦਾ ਇਲਾਜ ਤੁਹਾਨੂੰ ਪਤਾ ਹੀ ਆਪਾਂ ਨੂੰ ਹੈ ਨਾ, ਬਹੁਤ ਔਖਾ ਸਿਰ ਦਾ ਇਲਾਜ ਸੱਟ ਫੇਟ ਵੱਜ ਜੇ ਤਾਂ। ਸੋ ਆਪਦਾ ਬਚਾਅ ਰੱਖਿਆ ਕਰੋ, ਧਿਆਨ ਰੱਖਿਆ ਕਰੋ, ਖਾਸ ਕਰਕੇ ਆਹ ਕੂਹਣੀ ਮੁੜ ਆਇਆਂ 'ਤੇ ਇੱਥੇ ਸਾਧਨ ਨਾ ਬਾਹਲਾ ਭਜਾਇਆ ਕਰੋ, ਮੋਟਰ ਹੋਵੇ ਜਾਂ ਗੱਡੀ ਹੋਵੇ। ਜ਼ਿੰਦਗੀ ਇੱਕ ਵਾਰੀ ਮਿਲਦੀ ਹੈ, ਵਾਰ ਵਾਰ ਨਹੀਂ ਮਿਲਦੀ। ਸੋ ਸਾਰੇ ਧਿਆਨ ਰੱਖੋ, ਪਰਮਾਤਮਾ ਇਹ ਜਿਹੇ ਕਦੇ ਦਿਨ ਨਾ ਦਿਖਾਵੇ ਕਿਸੇ ਨੂੰ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।